ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਅਸੀਂ ਸਾਰੇ ਠੀਕ ਠਾਕ ਆ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦਾ 9:30 ਹੋ ਗਿਆ ਨੇ ਮੈਨੂੰ ਲੱਗਦਾ। ਆਪਾਂ ਰੋਟੀ ਰੂਟੀ ਖਾ ਲਈ ਹੈ, ਰੋਟੀ ਪਕਾ ਲਈ ਹੈ, ਖਾ ਲਈ ਹੈ, ਸਾਰਿਆਂ ਨੇ ਖਾ ਲਈ ਹੈ ਰੋਟੀ। ਸਰਬਜੀਤ ਬੁਟੀਕ ਤੇ ਚਲੀ ਗਈ ਹੈ, ਦਮਨ ਵੀ ਦੁਕਾਨ ਤੇ ਚਲਿਆ ਗਿਆ, ਹਰਮਨ ਦੇ ਡੈਡੀ ਨੇ ਹਜੇ ਜਾਣਾ ਦੁਕਾਨ ਤੇ। ਉਹ ਤਾਂ ਹੁਣੇ ਹੀ ਹਜੇ ਇੱਥੋਂ ਬਿਸਤਰੇ 'ਚ ਉੱਠ ਕੇ ਗਏ ਆ। ਬਿਸਤਰੇ 'ਚ ਬਹਿ ਕੇ ਰੋਟੀ ਖਾਧੀ, ਬਿਸਤਰੇ 'ਚ ਬਹਿ ਕੇ ਦੋ ਵਾਰੀ ਚਾਹ ਪੀ ਲਈ ਆ, ਫਿਰ ਹੁਣ ਰੋਟੀ ਖਾ ਲਈ ਆ। ਹੁਣ ਹਜੇ ਉੱਠ ਕੇ ਗਏ ਆ ਬਿਸਤਰੇ ਦੇ ਵਿੱਚੋਂ। ਹੁਣ ਆਪਾਂ ਚੱਕ ਲਈਏ ਰਜਾਈ ਤੇ ਨਾਲੇ ਚਾਦਰ ਚੁੱਦਰ ਆਪਾਂ ਝਾੜ ਕੇ ਤੇ ਵਿਛਾ ਲਈਏ। ਕੱਲ੍ਹ ਨਾ ਬਹੁਤ ਜ਼ਿਆਦਾ ਜਿਹੜੀ ਧੁੱਪ ਸੀਗੀ ਬਾਹਰ, ਬਹੁਤ ਤੇਜ਼ ਧੁੱਪ ਸੀ, ਮਤਲਬ ਕਿ ਹਵਾ ਹੈ ਨਹੀਂ ਸੀ ਤੇ ਬਹੁਤ ਜ਼ਿਆਦਾ ਤੇਜ਼ ਸੀ ਧੁੱਪ। ਤੇ ਅੱਜ ਜਿਹੜੇ ਬਾਹਰ ਫੇਰ ਬੱਦਲ ਜੇ ਹੋ ਗਏ ਆ। ਇਹ ਐਂ ਹੁੰਦਾ, ਜਿਸ ਦਿਨ ਇੱਕ ਦਿਨ ਜ਼ਿਆਦਾ ਤੇਜ਼ ਧੁੱਪ ਲੱਗ ਜਾਂਦੀ ਹੈ ਤੇ ਦੂਸਰੇ ਦਿਨ ਫਿਰ ਬੱਦਲ ਹੋ ਜਾਂਦੇ ਆ। ਬੱਚਿਆਂ ਨੂੰ ਅੱਜ ਛੁੱਟੀ ਆ, ਬੱਚੇ ਅੱਜ ਘਰੇ ਆ। ਅੱਜ ਹੈਗੀ 26 ਜਨਵਰੀ। ਹਰਮਨ, ਕੀ ਅੱਜ? ਗਣਤੰਤਰ ਦਿਵਸ।
ਰਿਪਬਲਿਕ ਡੇ ਆ।
ਹਾਂ, ਪੰਜਾਬੀ ਚ ਉਹੀ ਹੁੰਦਾ, ਪੰਜਾਬੀ ਚ ਉਹੀ ਹੁੰਦਾ। ਤੁਸੀਂ ਇੰਗਲਿਸ਼ ਵਿੱਚ ਕਹਿੰਦੇ ਆ ਰਿਪਬਲਿਕ ਡੇ ਆ।
ਗਾਂਧੀ ਜਯੰਤੀ।
ਗਾਂਧੀ ਜਯੰਤੀ ਥੋੜਾ, ਗਣਤੰਤਰ ਦਿਵਸ। ਸੰਵਿਧਾਨ ਹੈ ਜਿਹੜਾ ਉਹ ਲਾਗੂ ਹੋਇਆ ਸੀ ਹਨਾ ਇਸ ਦਿਨ। ਤੇ ਬੱਚਿਆਂ ਨੂੰ ਛੁੱਟੀ ਹੈ, ਬੱਚੇ ਅੱਜ ਘਰੇ ਆ। ਰਿੰਦਰ ਇੱਧਰ ਨਾਲ ਨਾਲ ਟੀਵੀ ਦੇਖਦਾ, ਨਾਲ ਨਾਲ ਸਕੂਲ ਦਾ ਕੰਮ ਕਰਦਾ। ਹਰਮਨ ਉੱਠਾ ਹੱਲ ਝਾੜ ਗਏ ਇਹਨੂੰ ਵੀ ਚਾਦਰ ਨੂੰ। ਰੋਟੀ ਪਾਣੀ ਆਪਾਂ ਖਾ ਕੇ ਫ੍ਰੀ ਹੋ ਗਏ ਆ। ਕੱਪੜੇ ਕੁੱਪੜੇ ਸਰਬਜੀਤ ਧੋ ਗਈ ਸੀ, ਝਾੜੂ ਲਾਤਾ ਮੈਂ, ਪੋਚਾ ਲਾਤਾ, ਸਾਰੇ ਟੋਟਲ ਸਾਰੇ ਕੰਮ ਆਪਣੇ ਜਿਹੜੇ ਹੋ ਗਏ ਆ ਬਸ। ਹੁਣ ਆਪਾਂ ਸਿਰ ਵਾਹੁਣਾ, ਹਜੇ ਨਹਾ ਤਾਂ ਸੁਬਾਹ ਹੀ ਲਈਦਾ, ਸਿਰ ਵਾਹੁਣਾ। ਇੱਧਰੋਂ ਹਜੇ ਮੇਰੇ ਭਾਂਡੇ ਰਹਿੰਦੇ ਰੋਟੀ ਵਾਲੇ। ਮੈਂ ਇੱਥੇ ਅੰਦਰ ਆਈ ਸੀਗੀ, ਮੈਂ ਕਹਿੰਦਾ ਰਜਾਈ ਚੱਕਦਾ, ਰਜਾਈ ਚੱਕਣ ਗਈ ਤੇ ਫਿਰ ਮੈਂ ਕਿਹਾ ਚਾਦਰ ਵੀ ਵਿਛਾਈ ਦੇਈਏ ਇੱਧਰੋਂ। ਬਾਕੀ ਸਾਰਾ ਆਪਣਾ ਨਿਬੜ ਗਿਆ। ਸਾਫ ਸਫਾਈ ਤਾਂ ਆਪਾਂ ਪਹਿਲਾਂ ਹੀ ਕਰ ਲਈਦੀ ਆ, ਰੋਟੀ ਆਪਾਂ ਫਿਰ ਬਾਅਦ ਚ ਬਣਾਉਂਦੇ ਆ, ਸਾਫ ਸਫਾਈ ਪਹਿਲਾਂ ਕਰਕੇ। ਕੱਲ੍ਹ ਗਾਜਰਾਂ ਥੋੜ੍ਹੀਆਂ ਜਿਹੀਆਂ ਵਧੀਆਂ ਸੀ ਤੇ ਜੂਸ ਬਣਾਉਣ ਲੱਗੇ ਅਸੀਂ। ਸਬਜ਼ੀ ਚੀਰਦੀਆਂ ਸੀ ਮੈਂ ਤੇ ਸਰਬਜੀਤ, ਤੇ ਬੱਚੇ ਆਂਹਦੇ ਅਸੀਂ ਜੂਸ ਪੀਣਾ, ਤੇ ਮੈਂ ਕਿਹਾ ਚੱਲ ਨਾ ਬਣਾ ਲਓ, ਮੈਕਸੀ ਕੱਢ ਲਓ। ਮੈਕਸੀ ਕੱਢ ਕੇ ਲਿਆਉਂਦੇ ਲਿਆਉਂਦੇ ਇੱਧਰ ਦੇਖੋ ਹਰਮਨ ਦੇ ਡੈਡੀ ਨੇ ਨੁਕਸਾਨ ਕਰਤਾ। ਦੇਖੋ ਇੱਧਰ, ਆਹ ਦੇਖ, ਤੈਨੂੰ ਪਤਾ ਨਹੀਂ, ਆਹ ਤੋੜਤੀ, ਇਹਦੀ ਇੰਨੀ ਗਾਠੀ ਲਾਤੀ ਇੱਥੋਂ।
ਹੁਣ ਨਹੀਂ ਬਣਦਾ ਜੂਸ।
ਹੁਣ ਇਹ ਜੂਸ ਕੀ, ਜੂਸ ਤਾਂ ਬਣ ਜੂਗਾ, ਆਹ ਪਈ ਮੈਨੂੰ ਲੱਗਦਾ। ਹੁਣ ਇਹ ਉਹ ਮੰਗਾਉਣੀ ਪੈਣੀ ਆ, ਪਤਾ ਨਹੀਂ ਮੈਨੂੰ ਲੱਗਦਾ ਵਿੱਚੋਂ ਵੀ ਨਿਕਲ ਗਿਆ ਸ਼ਾਇਦ ਹਨਾ ਇਹਦੇ ਥੋੜਾ ਜਾਵੇ। ਆਹ ਚੀਜ਼ ਫੈਵੀਕਵਿਕ ਨਾਲ ਭਾਵੇਂ ਜੁੜ ਜੇ ਹੁਣ ਇਹ।
ਇਹ ਪਤਾ ਮੇਰੇ ਵਿਆਹ ਵਾਲੀ ਮੈਕਸੀ ਆ, 15 15.5 ਸਾਲ ਹੋ ਗਏ ਆ ਉਦੋਂ ਦੀ ਵਿਚਾਰੀ ਸੰਭੀ ਆਉਂਦੀ ਸੀਗੀ ਤੇ ਕੱਲ ਪਤਾ ਨਹੀਂ ਕਿਵੇਂ ਅੰਦਰੋਂ ਚੱਕ ਕੇ ਲਿਆਉਂਦਿਆਂ ਲਿਆਉਂਦਿਆਂ ਨੇ ਤੇ ਹੱਥ ਚੋਂ ਛੁੱਟ ਗਿਆ ਇਹ ਤੇ ਇਹ ਟੁੱਟ ਗਈ ਆ, ਨੁਕਸਾਨ ਕਰਤਾ। ਹੁਣ ਇਹ ਵੀ ਸਾਰੀ ਹਜੇ ਪੂੰਝ ਪਾਂਝ ਕੇ ਧੋ ਕੇ ਤਾਂ ਕੱਲ ਰੱਖਤੀ ਸੀ, ਵੈਸੇ ਤਾਂ ਸੁੱਕੀ ਪਈ ਹੈ, ਮਾੜਾ ਮੋਟਾ ਪਾਣੀ ਹੋਇਆ ਤਾਂ ਪੂੰਝ ਕੇ ਇਹਨੂੰ ਆਪਾਂ ਡੱਬੇ ਦੇ ਵਿੱਚ ਪਾ ਕੇ ਹੀ ਇਹ ਰੱਖਣੀ ਪੈਂਦੀ ਹੈ, ਕਿਉਂਕਿ ਆਪਣੇ ਨਾ ਇੱਥੇ ਰਸੋਈ ਦੇ ਵਿੱਚ ਜਿਹੜੇ ਬਾਕਸ ਨਹੀਂ ਬਣੇਗੇ, ਫਿਰ ਉਹ ਮਿੱਟੀ ਘੱਟਾ ਜਿਹੜਾ ਬਹੁਤ ਜ਼ਿਆਦਾ ਆਉਂਦਾ।
ਗੱਡੀ ਦੇ ਬਾਕਸ ਬਣਾਏ ਤਿੱਖੇ।
ਤੇ ਇਸੇ ਲਈ ਆਪਾਂ ਇਹਨੂੰ ਜਦੋਂ ਜ਼ਰੂਰਤ ਹੁੰਦੀ ਉਦੋਂ ਡੱਬੇ ਦੇ ਵਿੱਚੋਂ ਕੱਢ ਲਈਦਾ ਤੇ ਨਹੀਂ ਤਾਂ ਡੱਬੇ ਦੇ ਵਿੱਚ ਪਾ ਕੇ ਹੀ ਪਾਸੇ ਤੇ ਰੱਖੀ ਹੁੰਦੀ ਹੈ। ਇੱਧਰ ਆਪਾਂ ਬਣਾਈ ਸੀ ਲੱਸੀ, ਸਾਰਿਆਂ ਨੇ ਪੀ ਲਈ ਆ। ਲੱਸੀ ਆਪਾਂ ਦਹੀਂ ਦੀ ਬਣਾਉਂਦੇ ਆ, ਜਿਹੜੀ ਮਲਾਈ ਆ ਉਹ 3-4 ਦਿਨਾਂ ਬਾਅਦ ਹੀ ਰੜਕਦੇ ਆ। ਡੇਲੀ ਆਪਾਂ ਮਧਾਣੀ ਨਹੀਂ ਲਾਉਂਦੇ ਗੇ, 3-4 ਦਿਨਾਂ ਦੀ ਜਦੋਂ ਮਲਾਈ ਇਕੱਠੀ ਹੋ ਜਾਂਦੀ ਫਿਰ ਉਹਨੂੰ ਰੜਕ ਕੇ ਆਪਾਂ ਮੱਖਣੀ ਬਣਾ ਲੈਂਦੇ ਆ। ਤੇ ਲੱਸੀ ਹੈ ਜਿਹੜੀ ਉਹ ਆਪਾਂ ਦਹੀਂ ਦੀ ਬਣਾਉਂਦੇ ਆ। ਇੱਧਰ ਪਏ ਆਪਣੇ ਭਾਂਡੇ ਰੋਟੀ ਵਾਲੇ, ਇਹ ਸਾਫ਼ ਕਰ ਲਗੇ। ਅੱਜ ਬਾਹਰ ਤਾਂ ਫੇਰ ਮੌਸਮ ਆ ਜਿਹੜਾ ਠੰਡਾ ਜਿਹਾ ਹੋ ਗਿਆ। ਕੱਲ ਇੰਨੀ ਜ਼ਿਆਦਾ ਤੇਜ਼ ਧੁੱਪ ਸੀ, ਅਸੀਂ 10-15 ਕੁ ਮਿੰਟ ਬਾਹਰ ਬੈਠੀਆਂ। ਵੈਸੇ ਤਾਂ ਧੁੱਪੇ ਬੈਠੇ ਨਹੀਂ ਜਾਂਦਾ ਕਿਉਂਕਿ ਕੱਪੜੇ ਆ ਨਾ ਜਿਹੜੇ ਸਿਲਾਈ ਵਾਲੇ ਆਏ ਹੋਏ ਆ, ਤੇ 15 ਕੁ ਮਿੰਟ ਉੱਥੇ ਬਹਿ ਕੇ ਸਬਜ਼ੀ ਚੀਰੀ ਆ ਤੇ ਬੈਠਿਆ ਨਹੀਂ ਜਾਂਦਾ ਸੀ ਧੁੱਪੇ, ਇੰਨੀ ਜ਼ਿਆਦਾ ਇੱਥੇ ਗਰਮੀ ਲੱਗੀ ਜਾਂਦੀ ਸੀਗੀ। ਤੇ ਅੱਜ ਉਹੀ ਬਸ ਦਿਨ ਠੰਡਾ ਹੋ ਗਿਆ। ਐਂ ਹੀ ਹੁੰਦਾ ਹੁਣ, ਇੱਕ ਦਿਨ ਤੇਜ਼ ਧੁੱਪ ਲੱਗ ਜਾਂਦੀ ਹੈ, ਦੂਸਰੇ ਦਿਨ ਨੂੰ ਫੇਰ ਮੌਸਮ ਖਰਾਬ ਹੋ ਜਾਂਦਾ ਜਿਹੜਾ। ਪਹਿਲਾਂ ਪਹਿਲਾਂ ਇੱਕ ਦੋ ਦਿਨ ਉਦੋਂ ਬਹੁਤ ਤੇਜ਼ ਧੁੱਪਾਂ ਲੱਗਦੀਆਂ ਰਹੀਆਂ, ਫਿਰ ਉਸ ਦਿਨ ਮੀਂਹ ਤੇ ਹਨੇਰੀ ਬਹੁਤ ਆਇਆ। ਤੇ ਹੁਣ ਕੱਲ ਵੀ ਇੰਨੀ ਤੇਜ਼ ਧੁੱਪ ਸੀ ਤੇ ਅੱਜ ਫੇਰ ਬੱਦਲ ਜੇ ਤੇ ਧੁੰਦ ਜੀ ਹੋਰ ਹੀ ਹੋ ਗਈ ਆ, ਫੇਰ ਦਿਨ ਜਿਹਾ ਜਿਹੜਾ ਖਰਾਬ ਹੋ ਗਿਆ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਜੋ ਹਰ ਇੱਕ ਵੀਡੀਓ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ। ਤੇ ਵੀਡੀਓ ਦੇਖ ਕੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਵੀ ਸਾਡੀ ਵੀਡੀਓ ਜਿਹੜੀ ਤੁਹਾਨੂੰ ਕਿਵੇਂ ਦੀ ਲੱਗਦੀ ਆ। ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਆਪਾਂ ਭਾਂਡੇ ਆ ਜਿਹੜੇ ਸਾਫ਼ ਕਰ ਲਗੇ, ਫਿਰ ਚਾਦਰ ਚੁੱਦਰ ਉਧਰ ਝਾੜ ਕੇ ਵਿਛਾਉਂਦੇ ਆ ਤੇ ਸਿਰ ਸੁਰ ਬੰਨ੍ਹਦੇ ਆ, ਹੋਰ ਕੰਮ ਕਰਦੇ ਆ। ਬਸ ਹੁਣ ਤਾਂ ਮਗਰ ਹੀ ਨਾਲ ਜਿਹੜਾ 11 ਵਜੇ ਚਾਹ ਦਾ ਟਾਈਮ ਹੋ ਜਾਂਦਾ, ਕਿਉਂਕਿ ਸਾਡੇ 11 ਵਜੇ ਚਾਹ ਬਣਦੀ ਬਣਦੀ ਆ। ਜੇ ਇੱਕ ਜਾਣਾ ਉਹਦੇ ਵਾਸਤੇ ਵੀ ਬਣਨੀ ਹੈ, ਜੇ ਦੋ ਜਾਣੇ ਆ। ਅੱਜ ਤਾਂ ਬੱਚੇ ਵੀ ਘਰੇ ਆ, ਕੱਲ ਵੀ ਬੱਚੇ ਘਰੇ ਸੀ, ਐਤਵਾਰ ਸੀ ਕੱਲ, ਅੱਜ ਸੋਮਵਾਰ ਦੀ ਇਹਨਾਂ ਨੂੰ ਛੁੱਟੀ ਅੱਜ ਵੀ। ਤੁਹਾਡੇ ਸਕੂਲ 'ਚ ਫੰਕਸ਼ਨ ਨਹੀਂ ਹੋਇਆਗਾ?
ਹੋਇਆ।
ਹੋਇਆ? ਸ਼ਨੀਵਾਰ ਹੀ ਹੋ ਗਿਆ। ਹਰਿੰਦਰ, ਤੁਹਾਡੇ ਸਕੂਲੇ ਵੀ?
ਹਾਂਜੀ।
ਅੱਛਾ, ਅੱਗੇ ਕਈ ਵਾਰ ਤਾਂ ਫੰਕਸ਼ਨ ਹੁੰਦਾ ਸਕੂਲਾਂ ਦੇ ਵਿੱਚ, ਫੰਕਸ਼ਨ ਉਹਨਾਂ ਨੇ 2 ਦਿਨ ਪਹਿਲਾਂ ਹੀ ਕਰ ਦਿੱਤਾ।
ਸਾਡੇ ਤਾਂ ਪਾਠ ਆ।
ਪਾਠ ਤੁਹਾਡੇ ਤਾਂ ਹੁੰਦਾ ਹੀ ਹੈ, ਪਾਠ ਤਾਂ ਫਰਵਰੀ 'ਚ ਹੁੰਦਾ ਮੈਨੂੰ ਲੱਗਦਾ ਹਜੇ।
23 ਤਰੀਕ ਨੂੰ ਖੁੱਲੂਗਾ।
ਹੈਂ?
23 ਤਰੀਕ ਨੂੰ।
ਹਾਂ, ਉਹ ਤਾਂ ਫਰਵਰੀ 'ਚ ਆ ਫਿਰ ਹਜੇ, ਉਹ ਤਾਂ ਹਜੇ ਮਹੀਨਾ ਹੀ ਪਿਆ ਪੂਰਾ।
ਮਹੀਨਾ ਪਿਆ।
ਉਹ ਤਾਂ
ਨਾ, ਜਨਵਰੀ 23 ਤਰੀਕ ਨੂੰ।
ਜਨਵਰੀ ਦੀ 23 ਤਾਂ ਬਹੁਤ ਲੰਘ ਗਈ।
ਉਹ ਤਾਂ ਲੰਘ ਗਈ। 25 ਅੱਜ।
ਅੱਜ ਤਾਂ 26 ਆ, ਅੱਜ ਤਾਂ 26 ਆ।
26 ਆ।
ਫਰਵਰੀ ਦੀ 23 ਨੂੰ। ਉਹ ਤਾਂ ਹਰ ਵਾਰੀ ਹੁੰਦਾ, ਫਰਵਰੀ 'ਚ ਹੀ ਹੁੰਦਾ ਪਾਠ ਤਾਂ ਤੁਹਾਡੇ ਸਕੂਲੇ। ਹੁਣ ਤਾਂ ਆਪਣੇ ਗੁਰਦੁਆਰੇ ਖੁੱਲੂਗਾ ਜਿਹੜਾ ਸਾਂਝਾ ਅਖੰਡ ਪਾਠ ਖੁੱਲਣਾ, ਉਹ 3 ਤਰੀਕ ਨੂੰ ਖੁੱਲੂਗਾ, ਬਸ ਥੋੜ੍ਹੇ ਦਿਨ ਹੀ ਰਹਿ ਗਏ ਆ। ਮਾਘ ਦਾ ਮਹੀਨਾ ਨਾ, ਸਾਰਾ ਮਾਘ ਦਾ ਮਹੀਨਾ ਜਿਹੜਾ ਉਹ ਅਖੰਡ ਪਾਠ ਖੁੱਲਦੇ ਗੁਰਦੁਆਰਾ ਸਾਹਿਬ। ਇੱਥੇ ਕਾਫੀ ਜ਼ਿਆਦਾ ਗੁਰਦੁਆਰੇ ਬਣੇ ਹੋਏ ਆ ਤਲਵੰਡੀ ਦੇ ਵਿੱਚ। ਕਈ ਗੁਰਦੁਆਰੇ ਜਿਵੇਂ ਉੱਥੇ ਪੋਹ ਦਾ ਸਾਰਾ ਮਹੀਨਾ ਅਖੰਡ ਪਾਠ ਜਿਹੜੇ ਪ੍ਰਕਾਸ਼ ਹੁੰਦੇ ਆ, ਤੇ ਇੱਧਰ ਮਾਘ ਦਾ ਮਹੀਨਾ ਸਾਰਾ ਕਾਫੀ ਘਰ ਅਸੀਂ ਇੱਧਰੋਂ ਰਲ ਕੇ ਇਹਨਾਂ ਦੇ ਅਖੰਡ ਪਾਠ ਜਿਹੜਾ ਖੁਲ੍ਹਾ ਲਈਦਾ, ਕਿਉਂਕਿ ਉੱਥੇ ਇੱਕ ਇੱਕ ਘਰ ਦੀ ਤਾਂ ਵਾਰੀ ਵੀ ਨਹੀਂ ਆਉਂਦੀ ਗੀ, ਕਿਉਂਕਿ ਇੱਕ ਮਹੀਨਾ ਹੁੰਦਾ ਤੇ ਪਾਠ ਆ ਜਿਹੜੇ ਬਹੁਤ ਜ਼ਿਆਦੇ ਹੁੰਦੇ ਆ ਖੁੱਲ੍ਹਣ ਵਾਲੇ, ਇੱਕ ਇੱਕ ਘਰ ਦੀ ਵਾਰੀ ਨਹੀਂ ਆਉਂਦੀ। ਇਸੇ ਲਈ ਕਾਫੀ ਕਾਫੀ ਘਰ ਆ ਜਿਹੜੇ ਰਲ ਕੇ ਤੇ ਅਖੰਡ ਪਾਠ ਖੁਲ੍ਹਾ ਲੈਂਦੇ ਆ। ਤੇ ਹੁਣ 3 ਤਰੀਕ ਨੂੰ ਜਿਹੜਾ ਅਖੰਡ ਪਾਠ ਆ ਉਹ ਪ੍ਰਕਾਸ਼ ਹੋਊਗਾ ਤੇ 5 ਤਰੀਕ ਨੂੰ ਭੋਗ ਪਊਗਾ। ਮੈਨੂੰ ਲੱਗਦਾ ਹਰਮਨ ਛੁੱਟੀ ਉਦੋਂ ਵੀ ਨਹੀਂ ਆਉਣੀ ਤੁਹਾਨੂੰ ਹਨਾ, ਵਿੱਚ ਦਿਨ ਨਹੀਂ ਨਾ ਆਉਣਾ ਛੁੱਟੀ ਵਾਲਾ ਐਤਵਾਰ ਵਿੱਚ। ਚੱਲ ਸ਼ਾਮ ਨੂੰ ਚਲੇ ਜਾਇਆ ਕਰਿਓ ਚਾਹੇ ਫਿਰ, ਜੇ ਜਾਣਾ ਹੀ ਹੋਇਆ ਕਰੂ ਤਾਂ। ਖੇਤਾਂ ਦੇ ਵਿੱਚ ਇਹ ਬਹੁਤ ਔਖਾ, ਪਿੰਡਾਂ ਵਾਲਿਆਂ ਭੈਣਾਂ ਨੂੰ ਜਿਹੜੇ ਮੌਜ ਆ, ਸੁਬਾਹ ਉੱਠ ਕੇ ਤੇ ਅਗਲਾ ਗੁਰਦੁਆਰਾ ਸਾਹਿਬ ਜਾ ਆਉਂਦਾ। ਹੁਣ ਉੱਠ ਕੇ ਨਹਾ ਲਈਦਾ, ਪਾਠ ਕਰ ਲਈਦਾ ਘਰੇ, ਪਰ ਗੁਰਦੁਆਰੇ ਨਹੀਂ ਜਾਇਆ ਜਾਂਦਾ ਗਾ, ਕਿਉਂਕਿ ਵਾਟ ਆ ਜਿਹੜੀ ਬਹੁਤ ਪੈ ਜਾਂਦੀ, ਦੂਰ ਕਾਫੀ ਪੈ ਜਾਂਦਾ ਆਪਾਂ ਨੂੰ ਗੁਰਦੁਆਰਾ, ਤੇ ਡੇਲੀ ਗੁਰਦੁਆਰੇ ਨਹੀਂ ਜਾਇਆ ਜਾਂਦਾ। ਹੁਣ ਅਖੰਡ ਪਾਠ ਖੁੱਲੂਗਾ, ਹੁਣ ਫਿਰ 2 ਦਿਨ ਦੇਖਾਂਗੇ, ਉਦੋਂ ਸੇਵਾ ਕਰ ਆਇਆ ਕਰਾਂਗੇ। ਚਲੋ ਜੀ, ਆਪਾਂ ਨਾ ਚਾਦਰ ਚੁੱਦਰ ਵਿਛਾ ਲਈਏ, ਝਾੜ ਕੇ ਨਾਲ ਸਿਰ ਸੁਰ ਵਾਹ ਲਈਏ, ਫਿਰ ਮਿਲਦੇ ਆ।
ਹਾਂਜੀ, ਟਾਈਮ ਹੋ ਗਿਆ ਦੁਪਹਿਰ ਦਾ। ਸੁਬਾਹ ਕੱਪੜੇ ਧੋਤੇ ਸੀ ਦੀਦੀ, ਉਹਨਾਂ ਦੀ ਤਹਿ ਲਾ ਰਹੇ ਆ। ਇੱਧਰ ਬੱਚੇ ਮੈਚ ਖੇਡ ਰਹੇ ਆ। ਬਾਲ ਨਾ ਮਾਰਿਓ ਕਿਸੇ ਦੇ।
ਹੌਲੀ ਹੌਲੀ ਸਹੀ ਆਊਗੀ।
ਇਹਨਾਂ ਨੂੰ ਅੱਜ ਛੁੱਟੀ ਆ ਤੇ ਕੱਲ ਵੀ ਛੁੱਟੀ ਸੀ ਸੰਡੇ ਦੀ, ਅੱਜ ਸੋਮਵਾਰ ਦੀ ਵੀ ਛੁੱਟੀ ਹੋ ਗਈ ਤੇ ਚਲੋ ਵੀ ਇਹਨਾਂ ਨੂੰ ਮੌਜਾਂ ਬਣੀਆਂ। ਹਰਿੰਦਰ, ਹੋਮਵਰਕ ਕਰ ਲਿਆ ਸਾਰਾ?
ਹਾਂਜੀ।
ਆਹ ਕੱਪੜੇ ਉਹ ਦੇ ਕੇ ਗਏ ਆ?
ਆਂਟੀ।
ਅੱਛਾ, ਇਹ ਆਂਟੀ ਦੇ ਕੇ ਗਏ ਆ। ਠੀਕ ਆ।
ਉਹਨਾਂ ਦੇ ਅੰਦਰ ਪਿਆ ਲਿਫਾਫਾ, ਲਾਈਨਿੰਗ ਲਿਆਉਣ ਵਾਲੀ ਉਹਨਾਂ ਦੀ।
ਅੱਛਾ, ਲਾਈਨਿੰਗ ਹੈ ਨੀ ਗੀ।
ਹੂੰ ਹੂੰ ਉਹ ਤੁਸੀਂ ਲੈ ਆਇਓ ਲਾਈਨਿੰਗ।
ਠੀਕ ਆ। ਦੀਦੀ ਨੂੰ ਕੋਈ ਕੱਪੜੇ ਦੇ ਕੇ ਗਿਆ ਸਿਉਣੇ, ਪਹਿਲਾਂ ਵੀ ਉਹਨਾਂ ਨੇ ਕਾਫੀ ਕੱਪੜੇ ਸਵਾਏ ਆ।
ਵਿਆਹ ਦੇ ਕੱਪੜੇ ਸੀ ਉਹਨਾਂ ਦੇ,
ਵਿਆਹ ਦੇ ਕੱਪੜੇ ਉਹ ਅੱਜ ਨਾਲ ਭਾਜੀ ਵੀ ਸੀ।
ਉਹ ਨਾਲ ਭਾਜੀ ਵੀ ਦੇ ਗਈ ਆ, ਸਹੀ ਗੱਲ ਆ।
ਸਾਰੀ ਹੁਣ ਠੀਕ ਹੈ।
4-5 ਕਿੱਲੋ ਭਾਜੀ ਦੇ ਗਈ ਆ।
ਕੋਸ਼ਿਸ਼ ਕੋਸ਼ਿਸ਼ ਕਰਨੇ ਵਾਲੇ
ਇੰਨੀ ਤਾਂ ਅੱਜ ਕੱਲ੍ਹ ਰਿਸ਼ਤੇਦਾਰ ਦਿੰਦੇ ਆ ਮਸਾਂ।
ਹਾਂ, ਇੰਨੀ ਕੁ ਤਾਂ ਮਸਾਂ ਰਿਸ਼ਤੇਦਾਰ ਦਿੰਦੇ ਆ ਜਿੰਨੀ ਉਹ ਦੇ ਗਏ।
ਉਹਨਾਂ ਨਾਲ ਆਪਣੀ ਕਿਹੜਾ ਕੋਈ ਰਿਸ਼ਤੇਦਾਰੀ ਆ, ਤਾਂ ਇੱਕ ਹਿਸਾਬ ਨਾਲ ਕੱਪੜੇ ਸਿਆਉਂਦੇ
ਕਰਾਉਣਾ ਕਰਾਉਣਾ।
ਡੈਡੀ, ਉਰੇ ਆਓ।
ਲਿਹਾਜ਼ ਹੀ ਆ।
ਇਹ ਬਸ ਇੱਕ ਮਾਨ ਤਾਨ ਆ, ਪਿਆਰ ਮੁਹੱਬਤ ਦੀ ਗੱਲ ਹੁੰਦੀ ਆ।
ਰਿਸ਼ਤੇ ਆ ਜਿਹੜੇ ਮੋਹ ਪਿਆਰ ਦੇ ਆ ਇਹ ਬਸ।
ਬਾਈ ਦਾ ਕੋਈ ਨਹੀਂ ਸਿੱਧੀ ਆਉਂਦੀ ਮੇਰੇ ਕੋਲ।
ਕਈ ਵਾਰ ਤਾਂ ਜਿਹੜੇ ਆਪਦੇ ਹੁੰਦੇ ਸਕੇ, ਉਹ ਵੀ ਨਹੀਂ ਕੋਈ ਨਾ ਕੋਈ ਸੱਦੇ ਨਾ ਕੋਈ ਬੁਲਾਵੇ, ਤੇ ਜਿਹੜੀਆਂ ਲਿਹਾਜ਼ਾਂ ਵਾਲੇ ਹੁੰਦੇ ਉਹ ਜ਼ਿਆਦਾ ਕਰ ਜਾਂਦੇ ਆ।
ਉਰੇ ਆਓ, ਦਿਖਾਓ ਬਾਈ ਨੂੰ।
ਰਿਸ਼ਤਾ ਕੋਈ ਵੀ ਆ, ਬਸ ਮੋਹ ਪਿਆਰ ਦਾ ਹੀ ਆ।
ਤੇ ਕਾਫੀ ਸਾਰੀ ਭਾਜੀ ਦੇ ਕੇ
ਹੁਣ ਕਾਫੀ ਟਾਈਮ ਹੋ ਗਿਆ ਆਪਣੇ ਕੋਲੇ ਆਉਂਦਿਆਂ ਨੂੰ। ਕੱਪੜੇ ਸਵਾਉਣ, ਹਾਂ, ਕਾਫੀ ਟਾਈਮ ਹੋ ਗਿਆ ਆਪਣੇ ਕੋਲੇ ਆਉਂਦਿਆਂ ਨੂੰ।
ਕੱਪੜੇ ਸਿਲਾਈ ਕਰਦੇ ਕਰਵਾਉਂਦੇ ਆ ਉਹ।
ਨਾਲੇ ਆਉਂਦੇ ਵੀ ਵਿਚਾਰੇ ਕਿੰਨੀ ਦੂਰੋਂ।
ਹਾਂ, ਬਾਘੇ ਪੁਰਾਣੇ ਤੋਂ ਆਉਂਦੇ ਆ ਉਹ ਚੱਲ ਕੇ।
ਬਾਘੇ ਪੁਰਾਣੇ ਤੋਂ ਆਉਂਦੇ ਕਿੰਨੀ ਦੂਰੋਂ ਚੱਲ ਕੇ।
ਸੋ ਚਲੋ ਉਹਨਾਂ ਨੂੰ ਬਸ ਫਿਟਿੰਗ ਦਾ ਹੀ ਆ, ਜੇ ਜਿੱਥੇ ਹੱਥ ਲੱਗ ਗਈ ਹਨਾ, ਉਹਨਾਂ ਨੂੰ ਵਧੀਆ ਲੱਗਦੀ ਹੈ ਸੈੱਟ ਤੇ ਉਹ ਆਉਂਦੇ ਆ ਹਰ ਵਾਰੀ। ਤੇ ਅੱਜ ਉਹ ਇੱਕ ਹੋਰ ਸੂਟ ਦੇ ਕੇ ਗਏ, ਨਾਲ ਦੇ ਗਏ। ਤੇ ਇੱਧਰ ਬੱਚਿਆਂ ਦੀ ਚੱਲ ਰਹੀ ਆ ਮੈਚ ਪ੍ਰੈਕਟਿਸ।
ਅੱਜ ਤੇਰਾ ਬਾਈ ਆਇਆ ਹੀ ਨਹੀਂਗਾ।
ਪਤਾ ਨਹੀਂ ਫਿਰ,
ਮਤਲਬ ਟਾਈਮ ਤਾਂ ਹੁਣ 3:30 ਹੋ ਚੱਲੇ ਹੋਣੇ ਆ। ਪਤਾ ਨੀ ਦੁਕਾਨ ਤੇ ਹੀ ਹੈ ਕਿ ਕਿਸੇ ਪਾਸੇ ਵੀ ਚਲੇ ਗਏ, ਇਹ ਵੀ ਨਹੀਂ ਕੋਈ ਪਤਾ।
ਪਤਾ ਨਹੀਂ ਇਹ ਤਾਂ ਹੁਣ।
ਹਰਮਨ, ਤੇਰੇ ਚਾਚੇ ਨੂੰ ਪੁੱਛਣਾ, ਤੇਰਾ ਡੈਡੀ ਦੁਕਾਨ ਤੇ ਹੀ ਆ?
ਚਲੋ, ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਹਰ ਇੱਕ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ।
ਨਾਲੇ ਚਾਚੇ ਤੇਰੇ ਨੂੰ ਕਹਿ ਪੱਠੇ ਪਾ ਦੂਗਾ ਫਿਰ।
ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਕਰ ਦਿਆ ਕਰੋ। ਸੋ ਬਸ ਇਵੇਂ ਤੁਹਾਡੇ ਸਪੋਰਟ ਨਾਲ ਹੀ ਆ ਹਨਾ। ਹਰ ਇੱਕ ਭੈਣ ਭਰਾ ਦੇ, ਭੈਣ ਕਿਰਨਦੀਪ ਕੌਰ ਡੇਲੀ ਕਮੈਂਟ ਕਰਦੇ ਆ, ਭੈਣ ਜਸਵੀਰ ਕੌਰ, ਵੀਰਪਾਲ ਕੌਰ, ਬਹੁਤ ਸਾਰੀਆਂ ਭੈਣਾਂ ਜਿਹੜੀਆਂ ਡੇਲੀ ਕਮੈਂਟ ਕਰਦੀਆਂ, ਬਹੁਤ ਵਧੀਆ ਲੱਗਦਾ। ਸੋ ਇਸੇ ਤਰ੍ਹਾਂ ਹੀ ਹਨਾ, ਜਿੰਨਾ ਤੁਸੀਂ ਆਪਾਂ ਨੂੰ ਦੇਖਦੇ ਹੋ ਓਨਾ ਵਧੀਆ,
ਭੈਣ ਭਰਾਵਾਂ ਦੇ ਪਿਆਰ ਦੇ ਨਾਲ ਹੀ ਆਪਾਂ ਅੱਗੇ ਵੱਧ ਸਕਦੇ ਹਾਂ।
ਨਾਲੇ ਜਿੰਨਾ ਦੇਖਦੇ ਆ, ਕਮੈਂਟ ਕਰਦੇ, ਫਿਰ ਆਪਾਂ ਨੂੰ ਪਤਾ ਲੱਗਦਾ ਕਿ ਆਪਣੀ ਆਹ ਚੀਜ਼ ਵਧੀਆ ਲੱਗੀ, ਵਧੀਆ ਲੱਗਦੀ ਆ ਆਪਾਂ ਨੂੰ, ਵੇਖਦੇ ਆ ਆਪਾਂ, ਫਿਰ ਹੋਰ ਵੀਡੀਓ ਬਣਾਉਂਦੇ ਆ ਵਧੀਆ ਤੋਂ ਵਧੀਆ।
ਹਾਂ।
ਸੋ ਇਸੇ ਤਰ੍ਹਾਂ ਹੀ ਬਸ ਆਪਾਂ ਤੁਹਾਡੇ ਸਹਿਯੋਗ ਨਾਲ ਅੱਗੇ ਅੱਗੇ ਵਧੀ ਚੱਲੀਏ ਤੇ ਕੱਲ ਨੂੰ ਆਪਾਂ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।
ਡੈਡੀ ਕੋਈ ਤਾਂ ਵੱਜਦੀ ਨਹੀਂ। ਡੈਡੀ, ਇੱਧਰ ਦੇਖ।
ਅੱਜ ਦੇ ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ।
ਆ ਬਾਈ ਗਲਤੀ ਮਾਰੀ ਜਾਂਦਾ।
ਸਾਰੇ ਭੈਣ ਭਰਾਵਾਂ ਨੂੰ
ਲੈ।
ਇਹੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ। ਸੋ ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।